ਧਰਤੀ ਤੇ ਗਲੋਬਲ ਵਾਰਮਿੰਗ ਦਾ ਖਤਰਾ ਲਗਾਤਾਰ ਵੱਧ ਰਿਹਾ ਹੈ ਔਰ ਇਸ ਖਤਰੇ ਨੂੰ ਜੇਕਰ ਨਿਪਟਣਾ ਹੈ ਤਾਂ ਵੱਧ ਤੋਂ ਵੱਧ ਰੁੱਖ ਲਗਾਉਣੇ ਪੈਣੇ ਆ। ਤੇ ਅੱਜ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਰੁੱਖ ਲਗਵਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਮੇਰੇ ਨਾਲ ਮੰਤਰੀ ਸਾਹਿਬ ਨਾਲ ਗੱਲਬਾਤ ਕਰ ਲੈ। ਸਰ, ਕਿੰਨਾ ਕੁ ਵੱਡਾ ਖਤਰਾ ਮੰਡਰਾ ਰਿਹਾ ਹੈ? ਲਗਾਤਾਰ ਗਲੋਬਲ ਵਾਰਮਿੰਗ ਜਿਹੜੀ ਕਿ ਉਹ ਵੱਧਦੀ ਜਾ ਰਹੀ ਹੈ ਔਰ ਧਰਤੀ ਦਾ ਤਾਪਮਾਨ ਵੱਧਦਾ ਜਾ ਰਿਹਾ
ਉਹ ਤਾਂ ਵਰਲਡ ਵਾਈਡ ਹੈ, ਪੂਰੇ ਵਰਲਡ ਦੇ ਵਿੱਚ ਇਹ ਚੈਲੰਜ ਇੱਕ ਬਹੁਤ ਵੱਡਾ, ਸਾਡੇ ਲਈ ਵੀ ਚੈਲੰਜ ਹੈ। ਪੰਜਾਬ ਦੀ ਧਰਤੀ ਦੇ ਉੱਤੇ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਧਰਤੀ ਨੂੰ ਸਾਫ਼ ਸੁਥਰਾ ਸ਼ੁੱਧ ਵਾਤਾਵਰਨ ਜਿਹੜਾ, ਸ਼ੁੱਧ ਹਵਾ, ਉਹਦੇ ਵਾਸਤੇ ਸਾਨੂੰ ਜਿਹੜਾ ਜੁਟਣਾ ਪੈਣਾ। ਔਰ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ, ਰੰਗਲਾ ਪੰਜਾਬ ਵੀ ਤਾਂ ਹੀ ਬਣੂਗਾ ਜੇ ਇੱਥੋਂ ਦਾ ਪਾਣੀ ਸ਼ੁੱਧ ਹੋਊਗਾ, ਵਾਤਾਵਰਨ ਠੀਕ ਹੋਊਗਾ। ਉਹਦੇ ਵਾਸਤੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਬੂਟੇ ਲਾਉਣ ਦੀ ਮੁਹਿੰਮ ਹੈ, ਖਾਸ ਤੌਰ ਤੇ ਫਲਦਾਰ ਬੂਟੇ। ਮਤਲਬ ਮੈਂ ਤਾਂ ਹਰ ਥਾਂ ਤੇ ਕਹਿੰਦਾ ਕਿ ਪੰਜਾਹ ਪਰਸੈਂਟ ਫਲਦਾਰ ਬੂਟੇ ਲਾਓ, ਪੰਜਾਹ ਦੂਜੇ ਲਾਓ, ਕਿਉਂਕਿ ਅੱਜ ਦੇ ਯੁੱਗ ਵਿੱਚ ਜਿਹੜਾ ਫਰੂਟ ਆ ਉਹ ਬਹੁਤ ਮਹਿੰਗਾ ਹੋ ਗਿਆ। ਤੇ ਜੇ ਸੜਕ ਤੇ ਕਿਤੇ ਕੋਈ ਫਲਦਾਰ ਬੂਟਾ, ਜਾਮਨ, ਅੰਬ ਕੁਛ ਲੱਗਾ ਹੋਊਗਾ ਤੇ ਜਿਹੜੇ ਗਰੀਬ ਲੋਕ ਆ ਪੈਸੇ ਨਹੀਂ ਖਰਚ ਸਕਦੇ, ਉਹਨਾਂ ਦੇ ਮੂੰਹ ਦੇ ਵਿੱਚ ਵੀ ਕੁਛ ਨਾ ਕੁਛ ਜਿਹੜਾ ਜਾਊਗਾ। ਸੋ ਉਹ ਮੁਹਿੰਮ ਹੀ ਸ਼ੁਰੂ ਕੀਤੀ ਹੈ। ਕੱਲ੍ਹ ਅਜਨਾਲੇ ਵੀ ਲਾਏ ਸੀਗੇ, ਕੱਲ੍ਹ ਵੀ ਲਾ ਰਹੇ ਹਾਂ, ਕੋਈ ਥਾਵਾਂ ਤੇ ਜੰਗਲ ਲਾ ਰਹੇ ਹਾਂ। ਅੰਮ੍ਰਿਤਸਰ ਦੇ ਵਿੱਚ ਅਸੀਂ ਆਪਣੇ ਕਮਿਸ਼ਨਰ ਸਾਹਿਬ ਦੀ ਅਗਵਾਈ 'ਚ, ਹਰਪ੍ਰੀਤ ਸਿੰਘ ਉਹਨਾਂ ਦੀ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਲਾਵਾਂਗੇ ਅੱਜ। ਹਾਂ ਹਾਂ ਅੱਜ ਅਸੀਂ ਇੱਥੇ ਇਹ ਸਾਡੇ ਜਿਹੜਾ ਧਾਰਮਿਕ ਸਥਾਨ ਹੈ ਅੰਮ੍ਰਿਤਸਰ ਦੇ ਲੋਕਾਂ ਲਈ, ਪੰਜਾਬ ਭਰ ਦੇ ਲੋਕਾਂ ਲਈ ਬਾਬੇ ਦਰਸ਼ਨ ਸਿੰਘ ਕੁੱਲੀ ਵਾਲਿਆਂ ਦਾ ਗੁਰੂ ਘਰ ਹੈ ਔਰ ਬਹੁਤ ਬਹੁਤ ਮੰਨਤਾ, ਬਹੁਤ ਲੋਕ ਆਉਂਦੇ। ਸੋ ਅੱਜ ਇਸ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਜਸਵੀਰ ਸਿੰਘ ਸੰਧੂ, ਸਾਰੀ ਸਾਰੀ ਟੀਮ, ਕਮਿਸ਼ਨਰ ਸਾਹਿਬ, ਅਸੀਂ ਇੱਥੇ ਇੱਕ ਪਾਰਕ ਬਣਾਇਆ ਗੁਰੂ ਘਰ ਦੇ ਨਾਲ ਹੀ। ਉਸ ਪਾਰਕ ਦੇ ਵਿੱਚ ਬੂਟੇ ਲਾਉਣ ਦੀ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ। ਉਹ ਪਾਰਕ ਅਸੀਂ ਬਹੁਤ ਵਧੀਆ ਬਣਾ ਰਹੇ, ਉਹਦੇ 'ਚ ਬੂਟੇ ਵੀ ਲਾਉਣੇ ਆ, ਲੈਂਡਸਕੇਪਿੰਗ ਕਰਕੇ ਵਧੀਆ ਘਾਹ ਘੂਹ ਲਾ ਕੇ ਲੋਕਾਂ ਦੇ ਬਹਿਣ ਲਈ, ਲੋਕਾਂ ਦੇ ਸੈਰ ਕਰਨ ਵਾਸਤੇ ਵਧੀਆ ਜਗ੍ਹਾ ਬਣਾਵਾਂਗੇ। ਸੋ
ਹੈ। ਬੂਟੇ ਲਾਉਣ ਵਾਲੇ ਹੱਥ ਘਟਦੇ ਜਾ ਰਹੇ ਨੇ, ਵੱਢਣ ਵਾਲੇ ਹੱਥ ਜ਼ਿਆਦਾ ਨਜ਼ਰ ਆਉਂਦੇ ਨੇ, ਤੇ ਇਹਦੇ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਮੇਰਾ ਖਿਆਲ ਹੈ ਵੱਢਣ ਵਾਲੇ ਹੱਥ ਘਟ ਜਾਣਗੇ। ਹਾਂ, ਚੰਗੇ ਕੰਮਾਂ ਵਾਲੇ ਹੱਥ ਜਿਹੜੇ ਹਮੇਸ਼ਾ ਹੀ ਵੱਧਦੇ ਆ, ਬੁਰੇ ਕੰਮਾਂ ਵਾਲੇ ਹੱਥ ਜਿਹੜੇ ਆ ਉਹ ਹਮੇਸ਼ਾ ਹੀ ਖਤਮ ਹੁੰਦੇ ਆ, ਉਦੋਂ ਉਹਨਾਂ ਨੂੰ ਕੋਈ ਮਾਨਤਾ ਨਹੀਂ ਹੁੰਦੀ। ਔਰ ਜਿਹੜੇ ਬੰਦੇ ਮਤਲਬ ਬੂਟੇ ਵੱਢਦੇ ਆ ਔਰ ਜਿਹੜੇ ਸਾੜਦੇ ਆ, ਸਰ ਬਹੁਤ ਮਾੜੀ ਗੱਲ ਹੈ। ਔਰ ਮੈਂ ਕੱਲ੍ਹ ਡੀਸੀ ਸਾਹਿਬ ਮੇਰੇ ਨਾਲ ਹੀ, ਮੈਂ ਉਹਨਾਂ ਨੂੰ ਕਿਹਾ ਕਿ ਜਿਹੜਾ ਗੁੱਜਰ ਭਾਈਚਾਰਾ ਸਾਡਾ, ਇਸ ਭਾਈਚਾਰੇ ਨੂੰ ਵੀ ਮਤਲਬ ਜਿਹੜਾ ਸੱਦ ਕੇ ਇਹਨਾਂ ਦੇ ਨਾਲ ਮੀਟਿੰਗ ਕਰੋ ਭਈ ਤੁਸੀਂ ਆਪਣੇ ਡੰਗਰ ਜਿਹੜੇ ਹੋਰ ਜਿੱਥੇ ਮਰਜ਼ੀ ਆਪਣੇ ਚਾਹੋ, ਕੋਈ ਨਹੀਂ, ਤੁਸੀਂ ਆਪਣੇ ਅੱਡੇ ਬਣਾਏ ਬਣਾਓ, ਕੋਈ ਗੱਲ ਨਹੀਂ, ਪਰ ਸੜਕਾਂ ਤੇ ਜਿੱਥੇ ਬੂਟੇ ਲੱਗੇ ਉਹ ਨਹੀਂ ਅਸੀਂ ਨੁਕਸਾਨ ਹੋਣ ਦੇਣਾ। ਔਰ ਜਿਹੜਾ ਬੰਦਾ ਨਹੀਂ ਹਟੂਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਸਰ, ਅਸੀਂ ਮਤਲਬ ਰੁੱਖਾਂ ਨੂੰ ਆਪਣੇ ਪੁੱਤਾਂ ਵਾਂਗੂ ਪਾਲਣਾ ਚਾਹੁੰਦੇ, ਇਹ ਪੁੱਤਾਂ ਵਰਗੇ ਆ ਰੁੱਖ ਜਿਹੜੇ ਸਾਡੇ। ਸੋ ਜੇ ਇਹਨਾਂ ਨੂੰ ਕੋਈ ਤੋੜਦਾ, ਭੰਨਦਾ, ਖਰਾਬ ਕਰਦਾ ਤੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਮੇਰਾ ਸਵਾਲ ਵੀ ਇਹੀ ਸੀਗਾ, ਪਿਛਲੇ ਦਸ ਸਾਲਾਂ ਦੌਰਾਨ ਲੱਖਾਂ ਬੂਟੇ ਲਗਾਏ ਗਏ ਪਰ ਬੂਟਿਆਂ ਦੀ ਸਾਂਭ ਸੰਭਾਲ ਨਹੀਂ ਹੁੰਦੀ ਤੇ ਬੂਟੇ ਖਰਾਬ ਹੋ ਜਾਂਦੇ।
ਨਹੀਂ ਨਹੀਂ, ਅਸੀਂ ਮਤਲਬ ਹੁਣ ਇਹ ਟੀਚਾ ਮਿੱਥਿਆ ਕਿ ਪਿੰਡਾਂ ਦੇ ਵਿੱਚ ਮਨਰੇਗਾ ਦੀ ਜਿਹੜੀ ਸਾਡੀ ਲੇਬਰ ਹੈ ਉਹਨੂੰ ਇਸ ਕੰਮ ਤੇ ਲਾਵਾਂਗੇ, ਪਾਣੀ ਟਾਈਮ ਤੇ, ਗੋਡੀ ਟਾਈਮ ਤੇ। ਔਰ ਸ਼ਹਿਰਾਂ ਦੇ ਵਿੱਚ ਇੱਦਾਂ ਤੋਂ ਸਰਦਾਰ ਹਰਪ੍ਰੀਤ ਸਿੰਘ ਉਹਨਾਂ ਦੀ ਡਿਊਟੀ ਲਾਈ ਹੈ ਕਿ ਜਿਹੜੇ ਸਾਡੇ ਨਗਰ ਨਿਗਮ ਦੇ, ਕਾਰਪੋਰੇਸ਼ਨ ਦੇ EMPLOYEE ਉਹਨਾਂ ਨੂੰ ਲਾ ਕੇ ਤੇ ਕਿਤੇ ਵੀ ਮਤਲਬ ਜਿਹੜਾ ਬੂਟਾ ਖਰਾਬ ਨਾ ਹੋਵੇ ਉਹਦੀ ਸਾਂਭ ਸੰਭਾਲ ਕਰਨੀ। ਵੇਖੋ, ਬੂਟਾ ਲਾਉਣਾ ਸੌਖਾ, ਉਹਨੂੰ ਸਾਂਭਣਾ ਤੇ ਉਹਨੂੰ ਪਾਲਣਾ ਉਹ ਸਭ ਤੋਂ ਵੱਡਾ ਚੈਲੰਜ ਹੁੰਦਾ। ਠੀਕ ਹੈ ਕਿ ਨਹੀਂ ਗੱਲ? ਉਹ ਘਰਾਂ 'ਚ ਵੀ ਜਦੋਂ ਆਪਾਂ ਲਾਉਂਦੇ ਹਾਂ ਸਭ ਤੋਂ ਵੱਡਾ ਇਹੀ ਚੈਲੰਜ ਹੁੰਦਾ। ਸੋ ਉਹ ਚੈਲੰਜ ਹੈ ਸਾਡੇ ਲਈ, ਉਹ ਵੀ ਆਪਾਂ ਕਰਾਂਗੇ, ਆਪਾਂ ਬੂਟੇ ਖਰਾਬ ਨਹੀਂ ਹੁੰਦੇ।
ਸ਼ਹਿਰ ਵਾਸੀਆਂ ਦਾ ਸਹਿਯੋਗ ਵੀ ਮੰਗ ਰਹੇ ਨਾਲ,
ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਦੇਖੋ, ਕੁਝ ਸ਼ਹਿਰ ਵਾਸੀ ਦੇ ਵਿਚਾਰੇ ਆ ਕਿ ਜਿਨ੍ਹਾਂ ਕੋਲ ਜਗ੍ਹਾ ਘੱਟ ਹੈ, ਪਰ ਜਿੰਨਾ ਸ਼ਹਿਰ ਵਾਸੀਆਂ ਕੋਲ ਕੋਠੀਆਂ ਨੇ, ਜਿਹੜਾ ਖੁੱਲ੍ਹਾ ਥਾਂ,
ਪਰ ਲੋਕਾਂ ਨੇ ਟੈਰਿਸ ਟੈਰਿਸ ਗਾਰਡਨ ਬਣਾਏ ਹੋਏ ਸਰ, ਜਿਹਨਾਂ ਨੂੰ ਸ਼ੌਂਕ ਹੈ ਜੀ।
ਹਾਂ ਹਾਂ, ਨਹੀਂ ਨਹੀਂ, ਵਧੀਆ, ਕਈ ਲੋਕਾਂ ਦੇ ਬਹੁਤ ਵਧੀਆ ਬੂਟੇ ਲਾਏ ਆ, ਹੋਰ ਵੀ ਲਾਉਣ। ਜਿੰਨਾ ਜਿੰਨਾ ਕੋਲ ਜਗ੍ਹਾ ਹੈਗੀ ਸ਼ਹਿਰ ਦੇ ਵਿੱਚ, ਕੋਈ ਕੋਠੀ ਦੇ ਬਾਹਰ ਆ, ਅੰਦਰ ਆ, ਘਰ ਦੇ ਅੰਦਰ ਬਾਹਰ, ਉਹ ਬੂਟੇ ਲਾਉਣ। ਉਹ ਬੜੇ ਲੋਕਾਂ ਦੇ ਮਤਲਬ ਲਾਏ ਆ, ਮੈਂ ਕਈ ਲੋਕਾਂ ਦੇ ਘਰ ਜਾਂਦਾ, ਬੜੇ ਬੜੇ ਵਧੀਆ ਬੂਟੇ ਲਾਏ ਹੁੰਦਾ। ਸਭ ਨੂੰ ਬੂਟੇ ਲਾਉਣੇ ਚਾਹੀਦੇ ਆ ਸਰ। ਬੂਟਿਆਂ ਤੋਂ ਬਿਨਾਂ ਸਾਡੀ ਹੋਂਦ ਜਿਹੜੀ ਆ ਉਹ ਖਤਰੇ 'ਚ ਪੈ ਜੂਗੀ। ਜੇ ਵਾਤਾਵਰਨ ਖਰਾਬ ਹੋ ਗਿਆ, ਵਾਤਾਵਰਨ ਸ਼ੁੱਧ ਨਾ ਰਿਹਾ ਤੇ ਬੰਦਾ ਵੀ ਨਹੀਂ ਰਹੂਗਾ ਸਾਰੇ, ਤੁਸੀਂ ਯਾਦ ਕਰੋ।
ਬਿਲਕੁਲ। ਤਾਂ M L A doctor Jasbir Singh Sandhu ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਸੰਧੂ ਸਾਹਿਬ, ਅੱਜ ਜਿਹੜੇ ਬੂਟੇ ਲਾਉਣ ਦੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਕਿਵੇਂ?
ਅ, ਅੱਜ ਬਾਬਾ ਦਰਸ਼ਨ ਸਿੰਘ ਸੰਤ ਸ਼੍ਰੀਮਾਨ ਜੀ ਦੇ ਅ, ਨਾਮ ਤੇ ਵਸਾਇਆ ਹੋਇਆ ਪਾਰਕ ਸਾਡੇ ਵੈਸਟ ਹਲਕੇ 'ਚ ਪੈਂਦਾ, ਉਹਦੇ 'ਚ ਅੱਜ ਤਕਰੀਬਨ ਬੂਟੇ ਲਗਾ ਕੇ ਜਿਹੜਾ ਉਹ ਅ, ਵਾਤਾਵਰਨ ਨੂੰ ਬਚਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਇਹਦੇ 'ਚ ਮੇਰੇ ਨਾਲ ਸਾਡੇ ਕੈਬਨਿਟ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਤੇ ਸਾਡੇ ਕਾਰਪੋਰੇਸ਼ਨ ਕਮਿਸ਼ਨਰ ਹਰਪ੍ਰੀਤ ਸਿੰਘ ਜੀ ਤੇ ਹੋਰ ਇਸ ਏਰੀਏ ਦੇ ਅ, ਸਾਰੇ ਪੰਚ ਸਰਪੰਚ ਸਾਹਿਬਾਨ ਜਿਹੜੇ ਆ ਉਹ ਇਕੱਠੇ ਹੋਏ ਆ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਬੂਟੇ ਲਗਾਉਣੇ ਸ਼ੁਰੂ ਕੀਤੇ ਆ, ਜਿਹਦੇ 'ਚ ਕੁਝ ਫਲਦਾਰ ਬੂਟੇ ਆ, ਕੁਝ ਸ਼ਾਨਦਾਰ ਬੂਟੇ ਆ, ਕੁਝ ਸਵਾਗਤੀ ਬੂਟੇ ਆ। ਸੋ ਇਹਨਾਂ ਬੂਟਿਆਂ ਦੀ ਸ਼ੁਰੂਆਤ ਵਾਸਤੇ ਅੱਜ ਕੁਦਰਤ ਵੀ ਸਾਥ ਦੇ ਰਹੀ ਹੈ, ਕਿਉਂਕਿ ਵੇਖੋ ਕਿੰਨਾ ਸੋਹਣਾ ਮੌਸਮ ਜਿਹੜਾ ਕੁਦਰਤ ਨੇ ਬਣ- ਬਣਾ ਦਿੱਤਾ ਹੈ। ਠੰਡਾ ਦੇ ਵਿੱਚ ਮੀਂਹ ਪੈ ਰਿਹਾ, ਬੂਟੇ ਲੱਗ ਰਹੇ ਆ, ਹਰ ਬੰਦਾ ਜਿਹੜਾ ਖੁਸ਼ ਨਜ਼ਰ ਆ ਰਿਹਾ।
ਤੇ ਸਾਰਿਆਂ ਨੂੰ ਹੰਭਲਾ ਮਾਰਨ ਦੀ ਲੋੜ ਹੈ ਕਿਉਂਕਿ ਬਹੁਤ ਜ਼ਿਆਦਾ ਬੂਟਿਆਂ ਦੀ ਲੋੜ ਹੈ ਔਰ ਇਹਨਾਂ ਦੀ ਸਾਂਭ ਸੰਭਾਲ ਦੀ ਵੀ ਲੋੜ ਹੈ।
ਵੇਖੋ ਜੀ, ਕੁਦਰਤ ਨੂੰ ਬਚਾਵਾਂਗੇ ਤੇ ਆਪਾਂ ਆਉਣ ਵਾਲੇ ਬੱਚਿਆਂ ਦੀ ਰਾਖੀ ਕਰ ਸਕਦੇ ਹਾਂ, ਉਹਨਾਂ ਨੂੰ ਆਕਸੀਜਨ ਦੇ ਸਕਦੇ ਹਾਂ, ਉਹਨਾਂ ਨੂੰ ਅ, ਤੰਦਰੁਸਤ ਜੀਵਨ ਦੇ ਸਕਦੇ ਹਾਂ। ਜੇ ਆਪਾਂ ਅੱਜ ਕੁਦਰਤ ਨੂੰ ਨਾ ਬਚਾਇਆ, ਆਪਾਂ ਰੁੱਖ ਨਾ ਲਗਾਏ, ਤਾਂ ਆਉਣ ਵਾਲਾ ਭਵਿੱਖ ਸਾਡਾ ਖਤਰੇ 'ਚ ਆ। ਇਸ ਕਰਕੇ ਗਲੋਬਲ ਵਾਰਮਿੰਗ ਨੂੰ ਦੇਖਦਿਆਂ ਹੋਇਆਂ, ਇੰਨੀ ਜ਼ਿਆਦਾ ਗਰਮੀ, ਭਿਆਨਕ ਗਰਮੀ ਦੇਖਦਿਆਂ ਹੋਇਆਂ, ਸਾਨੂੰ ਚਾਹੀਦਾ ਕਿ ਹਰ ਇਨਸਾਨ ਜਿਹੜਾ ਘੱਟ ਘੱਟ ਦੋ ਤੋਂ ਦੋ ਰੁੱਖ ਜ਼ਰੂਰ ਆਪਣੇ ਇੱਕ ਸਾਲ ਦੇ ਵਿੱਚ ਦੋ ਰੁੱਖ ਜ਼ਰੂਰ ਲਗਾਵੇ, ਤਾਂ ਜੋ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨੂੰ ਆਪਾਂ ਸੁੱਖ ਦੇ ਸਕੀਏ।
ਬਿਲਕੁਲ ਜੀ, ਵੱਡਾ ਸੁਨੇਹਾ ਦਿੱਤਾ ਜਾ ਰਿਹਾ ਵੀ ਆਪਣੀ ਜ਼ਿੰਦਗੀ ਵਿੱਚ ਜਿਹੜੇ ਕਿ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਨੇ, ਕਿਉਂਕਿ ਗਲੋਬਲ ਵਾਰਮਿੰਗ ਦਾ ਖਤਰਾ ਲਗਾਤਾਰ ਸਾਡੇ ਸਿਰ ਤੇ ਮੰਡਰਾ ਰਿਹਾ, ਯਾਨੀ ਕਿ ਧਰਤੀ ਤੇ ਜਿਹੜਾ ਤਾਪਮਾਨ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸ ਕਰਕੇ ਵਾਤਾਵਰਣ ਦੀ ਸ਼ੁੱਧਤਾ ਅਤੇ ਗਲੋਬਲ ਵਾਰਮਿੰਗ ਦੇ ਖਤਰੇ ਤੋਂ ਨਿਪਟਣ ਵਾਸਤੇ ਜਿਹੜੇ ਕਿ ਬੂਟੇ ਲਗਾਉਣੇ ਸਮੇਂ ਦੀ ਮੰਗ ਹੈ। ਔਰ ਇਸ ਦੇ ਤਹਿਤ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਾਲ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ, ਨਾਲ ਹਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਜਿਹੜੇ ਕਿ ਕਮਿਸ਼ਨਰ ਕਾਰਪੋਰੇਸ਼ਨ ਨੇ, ਔਰ ਨਾਲ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਨੇ, ਵਲੰਟੀਅਰ ਨੇ, ਉਹਨਾਂ ਨੇ ਇੱਥੇ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਔਰ ਵੱਡਾ ਸੁਨੇਹਾ ਦਿੱਤਾ ਹੈ ਸੁਸਾਇਟੀ ਨੂੰ ਵੀ ਵੱਧ ਤੋਂ ਵੱਧ ਬੂਟੇ ਲਗਾਈਏ ਤਾਂ ਜੋ ਵਾਤਾਵਰਨ ਸ਼ੁੱਧ ਹੋ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।